Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਇੱਥੋਂ ਕਰਦੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰੇ ਤੇ ਨੇ, ਕੱਲ੍ਹ ਉਹਨਾਂ ਦਾ ਪਟਿਆਲੇ ਜਾਣਾ ਹੋਇਆ ਤੇ ਅੱਜ ਆਪਾਂ ਗੱਲ ਕਰੀਏ ਤਾਂ ਮਾਇਆਵਤੀ ਵੀ ਪੰਜਾਬ ਦੌਰੇ ਤੇ ਨੇ। ਇਸ ਦੇ ਨਾਲ ਹੀ ਦੇਖਿਆ ਵੀ ਜਦੋਂ ਪ੍ਰਧਾਨ ਮੰਤਰੀ ਨੇ ਸੰਬੋਧਨ ਕੀਤਾ ਤਾਂ ਉਹਦੇ ਵਿੱਚ ਉਹ ਕਾਂਗਰਸ ਨੂੰ ਨਿਸ਼ਾਨੇ ਤੇ ਬਣਾ ਰਹੇ ਹੈ, ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਬਣਾ ਰਹੇ ਹੈ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਬਣਾ ਰਿਹਾ। ਮਤਲਬ ਕਹਿਣ ਦਾ ਭਾਵ ਚਰਚਾ ਬੜੀ ਉੱਠੀ ਹੈ ਕਿ ਸਾਰਿਆਂ ਨੂੰ ਨਿਸ਼ਾਨੇ ਤੇ ਬਣਾ ਰਿਹਾ, ਪਰ ਕਿਤੇ ਨਾ ਕਿਤੇ ਅਕਾਲੀ ਦਲ ਵਾਸਤੇ ਨਰਮ ਦਿੱਲੀ ਹੈ। ਕੀ ਕਹਿਣਾ ਇੱਥੇ?
ਸ਼ੁਰੂਆਤ ਆਪਾਂ ਦੌਰੇ ਤੋਂ ਕਰ ਲੈਂਦੇ ਹਾਂ। ਜਿਹੜਾ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਨਰਮ ਦਿੱਲੀ ਦੀ, ਉਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ।
ਜੀ। ਹੂੰ
ਜੇ ਦੇਖੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਉਹਨਾਂ ਦੇ ਨਾਲ ਹੀ ਬਸਪਾ ਸੁਪਰੀਮੋ ਮਾਇਆਵਤੀ ਪੰਜਾਬ 'ਚ ਨੇ ਅੱਜ, ਹਨ, ਉਹ ਦੌਰੇ ਤੇ ਨੇ। ਖਾਸ ਕਰ ਇਹਨਾਂ ਦਿਨਾਂ 'ਚ ਦੇਖੀਏ ਤਾਂ ਸਾਰੇ ਹੀ ਜਿਹੜੀ ਕੌਮੀ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇ, ਉਹਨਾਂ ਦੀ ਜਿਹੜੀ ਹਾਂ ਸੀਨੀਅਰ ਲੀਡਰਸ਼ਿਪ ਆ ਉਹ, ਕਿਉਂਕਿ ਉਹ ਵਿਹਲੇ ਹੋ ਗਏ ਆ ਉਹ ਦੂਜੀਆਂ ਸਟੇਟਾਂ ਤੋਂ।
ਹਾਈ ਕਮਾਨ ਆਣਾ ਹੈ ਜੀ।
ਤੇ ਕੱਲ੍ਹ ਜਿਵੇਂ ਲਾ ਲਓ ਪੰਜਾਬ ਤੇ ਹਰਿਆਣਾ 'ਚ ਵੀ ਹੈ, ਨਾ ਸੌਰੀ ਦਿੱਲੀ ਤੇ ਹਰਿਆਣਾ 'ਚ, ਹਾਂ ਕਈ ਸਟੇਟਾਂ ਨੇ ਜਿੱਥੇ ਫਿਫਟੀ ਏਟ ਹੈਗੇ ਨੇ, ਉਹ ਆਪਾਂ ਬਾਅਦ ਜ਼ਿਕਰ ਕਰ ਲੈਂਦੇ ਹਾਂ ਜਿੱਥੇ ਹਲਕਿਆਂ 'ਚ ਚੋਣ ਆ, ਹੈ ਨਾ।
ਦਿੱਲੀ ਹੈ, ਵੈਸਟ ਬੰਗਾਲ ਹੈ ਜੀ। ਹੂੰ ਜੀ।
ਅਤੇ ਜੇ ਦੌਰੇ ਦੀ ਗੱਲ ਕਰੀਏ ਤਾਂ ਜਿਹੜਾ ਪ੍ਰਧਾਨ ਮੰਤਰੀ, ਕਿਸੇ ਵੀ ਜੇ ਆਪਾਂ ਲੀਡਰ ਦੀ ਗੱਲ ਕਰ ਲਈਏ, ਨੈਸ਼ਨਲ ਲੀਡਰ ਦੀ, ਜਦੋਂ ਕਿਸੇ ਸਟੇਟ 'ਚ ਆਉਂਦੇ ਨੇ ਤਾਂ ਉਹਨਾਂ ਦਾ ਜਿਹੜਾ ਖਾਸ ਕਰ ਚੋਣਾਂ ਦੇ ਦਿਨਾਂ 'ਚ ਆਉਣਾ ਹੁੰਦਾ ਤਾਂ ਉਹਨਾਂ ਦੀ ਜਿਹੜੀ ਹਰਮਨ ਪਿਆਰਤਾ ਕਿਸੇ ਲੀਡਰ ਦੀ,
ਹੂੰ
ਉਹ ਸਟੇਟ ਦੇ ਲੋਕਾਂ 'ਚ ਹੋਵੇ ਤਾਂ ਉਹ ਇੱਕ ਵੱਡਾ ਮੁੱਦਾ ਹੁੰਦੀ ਹੈ।
ਬਿਲਕੁਲ।
ਅਤੇ ਉਹਦੇ ਨਾਲ ਹੀ ਜੇ ਸਟੇਟ ਦੇ ਲੋਕਾਂ ਲਈ ਜਾਂ ਉਹਨਾਂ ਨੇ ਕਿਸੇ ਕੋਈ ਕਿਸੇ ਤਰ੍ਹਾਂ ਦਾ ਵਿਕਾਸ ਜਾਂ ਲੋਕਾਂ ਲਈ ਸਪੈਸ਼ਲ ਕੋਈ ਪੈਕੇਜ ਐਲਾਨਿਆ ਹੋਵੇ, ਚਾਹੇ ਉਹ ਕਿਸਾਨਾਂ ਲਈ ਹੋਵੇ ਜਾਂ ਵਪਾਰੀਆਂ ਲਈ ਹੋਵੇ, ਤਾਂ ਉਹ ਅਸਰ ਅੰਦਾਜ਼ ਕਰਦਾ ਹੈ ਨਾ ਲੋਕਾਂ 'ਤੇ, ਉਸ ਸਟੇਟ ਦੇ ਲੋਕਾਂ 'ਤੇ। ਤੀਜੀ ਗੱਲ ਹੁੰਦੀ ਹੈ ਵੀ ਉਹ ਉਹਨਾਂ ਦੀ ਭਵਿੱਖ ਲਈ ਕੋਈ ਯੋਜਨਾ ਬੱਧੀ ਜਿਹੜੀ ਕਿਸੇ ਪਾਰਟੀ ਕੋਲ ਜਾਂ ਕਿਸੇ ਲੀਡਰ ਕੋਲ ਉਸ ਸਟੇਟ ਲਈ।
ਹੂੰ
ਅਤੇ ਜੇ ਦੇਖਿਆ ਜਾਵੇ ਤਾਂ ਜੇ ਮੋਦੀ ਦੇ ਆਪਾਂ ਚਿਹਰੇ ਦੀ ਗੱਲ ਕਰਦੇ ਹਾਂ ਜਾਂ ਉਹਨਾਂ ਦੀ ਸ਼ਖਸੀਅਤ ਦੀ ਗੱਲ ਕਰਦੇ ਹਾਂ ਤਾਂ ਇਹ ਇੱਕ ਦਾਇਰਾ ਹੈ ਪੰਜਾਬ 'ਚ।
ਜੀ। ਹੂੰ
ਬਾਕੀ ਪੂਰੇ ਦੇਸ਼ ਦਾ ਔਰਾ ਕਹਿ ਲਓ ਜਿਹੜਾ ਉਹ ਵੱਖਰਾ, ਪੰਜਾਬ ਦਾ ਔਰਾ ਵੱਖਰਾ।
ਜੀ।
ਦੂਜੀਆਂ ਸਟੇਟਾਂ 'ਚ ਭਾਵੇਂ ਮੋਦੀ ਸਾਹਿਬ ਦਾ ਜਿਹੜਾ ਚਿਹਰਾ ਜਿਹੜਾ ਬੜਾ ਪ੍ਰਭਾਵਸ਼ਾਲੀ ਆ, ਜਾਂ ਉਹਨਾਂ ਦੇ ਚਿਹਰੇ ਦੇ ਨਾਂ 'ਤੇ ਵੋਟਾਂ ਵੀ ਮੰਗੀਆਂ ਗਈਆਂ, ਜਾਂ ਇਸ ਵਾਰ ਵੀ ਉਹਨਾਂ ਦੇ ਜਿਹੜਾ ਉਹਨਾਂ ਦੇ ਚਿਹਰੇ ਦਾ ਜਾਦੂ ਆ ਉਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਨਹੀਂ ਚੱਲਿਆ, ਹੈ ਨਾ।
ਹੂੰ
ਅਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਵੱਖਰਾ ਮਾਹੌਲ ਆ।
ਜੀ।
ਪੰਜਾਬ 'ਚ ਕਿਉਂਕਿ ਇੱਥੋਂ ਦੀ ਕਿਸਾਨੀ ਹੈ, ਕਿਸਾਨੀ ਵਪਾਰੀ ਨਾਲ ਜੁੜੀ ਹੋਈ ਹੈ, ਸੌਰੀ ਕਿਸਾਨੀ ਨਾਲ ਵਪਾਰ ਵੀ ਜੁੜਿਆ ਹੋਇਆ, ਅਤੇ ਜੇ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਮਜ਼ਦੂਰ ਵੀ ਜੁੜੇ ਹੋਏ ਨੇ। ਅਤੇ ਜੇ ਮੋਦੀ ਸਾਹਿਬ ਦਾ ਜਿਹੜਾ ਪਟਿਆਲਾ ਦੌਰਾ ਰਿਹਾ ਤਾਂ ਉਹ ਤੁਸੀਂ ਦੇਖਿਆ ਹੀ ਹੈ ਕਿ ਕਿਸਾਨੀ ਨੇ ਕਿਸ ਤਰ੍ਹਾਂ ਵਿਰੋਧ ਕੀਤਾ, ਜਾਂ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਹੀ ਪ੍ਰੋਗਰਾਮ ਦਿੱਤਾ ਹੋਇਆ ਸੀ ਵੀ ਅਸੀਂ ਆਏ ਤਾਂ ਵਿਰੋਧ ਕਰਾਂਗੇ।
ਹੂੰ
ਅਤੇ ਉਹਦੇ ਨਾਲ ਮਜ਼ਦੂਰ ਜਮਾਤ ਦੀ ਵੀ ਗੱਲ ਕਰ ਲਈਏ, ਜੇ ਪਿਛਲੇ ਸਮੇਂ ਜਿਹੜੀ ਐਜੀਟੇਸ਼ਨ ਚੱਲੀ ਹੈ, ਦਿੱਲੀ ਐਜੀਟੇਸ਼ਨ ਚੱਲੀ ਹੈ, ਤਾਂ ਉਹ 'ਚ ਵੱਡੀ ਪੱਧਰ 'ਤੇ ਜਿਹੜਾ ਪੰਜਾਬ ਦਾ ਵਪਾਰੀ ਹੈ ਉਹਨਾਂ ਨੇ ਵੀ ਜਿਹੜਾ ਇਸ ਮੁੱਦੇ 'ਤੇ ਕਿਸਾਨਾਂ ਦਾ ਸਾਥ ਦਿੱਤਾ, ਮਜ਼ਦੂਰਾਂ ਨੇ ਵੀ ਸਾਥ ਦਿੱਤਾ।
ਹੂੰ
ਔਰ ਕਹਿ ਲਈਏ ਕਿ ਜਿਹੜੇ ਇੱਥੋਂ ਦੇ ਲੋਕਾਂ 'ਤੇ ਕਹਿ ਲਓ ਉਹ ਕੋਈ ਬਹੁਤ ਵੱਡਾ ਦਾਇਰਾ ਨਹੀਂ ਜਿਨ੍ਹਾਂ 'ਤੇ ਉਹਨਾਂ ਦੀ ਚਿਹਰੇ ਦਾ ਪ੍ਰਭਾਵ ਹੈ।
ਹੂੰ
ਅਤੇ ਉਹਦੇ ਨਾਲ ਹੀ ਗੱਲ ਕਰ ਲਈਏ ਤਾਂ ਜੇ ਉਹਨਾਂ ਨੇ ਆ ਕੇ ਜਿਹੜੇ ਮੁੱਦੇ ਉਠਾਏ ਨੇ ਪੰਜਾਬ 'ਚ, ਇੱਥੋਂ ਦੇ ਉਹ ਉਰੇ ਜਾਂ ਇੱਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਵੀ ਨਹੀਂ, ਚਾਹੇ ਉਹ ਮੰਦਰ ਦਾ ਮੁੱਦਾ ਜਾਂ ਤਿੰਨ ਸੌ ਸੱਤਰ ਨੂੰ ਖਤਮ ਕਰਨ ਦਾ ਮੁੱਦਾ ਜਾਂ ਉਹ ਜਿਹੜਾ ਟ੍ਰਿਪਲ ਮੈਰਿਜ ਵਾਲਾ ਹੈ ਨਾ, ਉਹ ਉਹ ਹਾਂ ਉਹ 'ਤੇ ਉਹਨਾਂ ਦਾ ਕੋਈ ਬਹੁਤਾ ਪ੍ਰਭਾਵ ਨਹੀਂ।
ਜੀ, ਤਲਾਕ ਜੀ, ਟ੍ਰਿਪਲ ਤਲਾਕ। ਹੂੰ
ਇਹ ਜੇ ਦੇਖਿਆ ਜਾਵੇ ਤਾਂ ਇੱਥੋਂ ਦੀ ਜਦੋਂ ਇੱਥੇ ਕੋਈ ਆਉਂਦਾ, ਖਾਸ ਕਰ ਨੈਸ਼ਨਲ ਲੀਡਰ, ਤਾਂ ਇੱਥੋਂ ਦੀ ਕਿਸਾਨੀ ਦੀ ਗੱਲ ਕਰਦਾ।
ਹੂੰ
ਖਾਸ ਕਰ ਕਿਸਾਨੀ ਜਿਹੜੀ ਹੈ ਮੋਦੀ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ, ਭਾਜਪਾ ਦੇ ਖਿਲਾਫ ਲੜ ਰਹੀ ਹੈ, ਜਾਂ ਜਿਹੜੀ ਐਨ ਡੀ ਏ ਸਰਕਾਰ ਹੈ ਉਹਦੇ ਖਿਲਾਫ ਵੀ ਪਿਛਲੇ ਲੰਬੇ ਸਮੇਂ ਤੋਂ ਲੜਦੀ ਆ ਰਹੀ ਹੈ, ਚਾਹੇ ਉਹ ਐਮ ਐਸ ਪੀ ਦਾ ਮੁੱਦਾ ਹੈ ਜਾਂ ਹੋਰ ਕਿਸਾਨੀ ਨਾਲ ਜੁੜੇ ਹੋਏ ਮੁੱਦੇ ਹੈ।
ਜੀ
ਤਾਂ ਇਸ ਦੌਰੇ ਦੌਰਾਨ ਉਹਨਾਂ ਨੇ ਇੱਥੋਂ ਦੀ ਕਿਸਾਨੀ ਨਾਲ ਕੋਈ ਗੱਲ ਜੋੜਨ ਵਾਲੀ ਜਾਂ ਭਵਿੱਖ 'ਚ ਅਸੀਂ ਉਹਨਾਂ ਨਾਲ ਕੋਈ ਮਤਲਬ ਉਹਨਾਂ ਲਈ ਕੋਈ ਸੋਚਾਂਗੇ ਜਾਂ ਕਿਸਾਨੀ ਲਈ ਸੋਚਾਂਗੇ, ਕਿਉਂਕਿ ਇਹ ਖੇਤੀ ਪ੍ਰਧਾਨ ਸੂਬਾ ਹੈ ਨਾ, ਮਤਲਬ ਕੋਈ ਇੱਦਾਂ ਦਾ ਉਹਨਾਂ ਨੇ ਆਪਦੇ ਭਾਸ਼ਣ 'ਚ ਕੋਈ ਸਪੀਚ ਜਾਂ ਕੋਈ ਮੁੱਦਾ, ਈਵਨ ਮਤਲਬ ਮੈਨੂੰ ਤਾਂ ਲੱਗਦਾ ਵੀ ਕੋਈ ਬਹੁਤੀ ਉਹਨਾਂ ਨੇ ਕਿਸਾਨੀ ਬਾਰੇ ਗੱਲ ਵੀ ਨਹੀਂ ਕੀਤੀ ਹੈ ਨਾ।
ਹੂੰ ਜੀ ਹੂੰ
ਅਤੇ ਜੇ ਦੇਖਿਆ ਜਾਵੇ ਤਾਂ ਉਹਦਾ ਕਿੰਨਾ ਕੁ ਪ੍ਰਭਾਵ ਹੋਊਗਾ ਉਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਹੈ ਨਾ। ਅਤੇ ਇਹ ਵੀ ਹੈ ਕਿ ਜਦੋਂ ਉਹ ਆਏ ਆ, ਜਦੋਂ ਪਿਛਲੀ ਗੱਲ ਕਰ ਲਈਏ, ਜਦੋਂ ਆਏ ਸੀ ਉਹਨਾਂ ਉਹ ਵਾਪਸ ਚਲੇ ਗਏ, ਤੁਹਾਨੂੰ ਯਾਦ ਹੋਊ ਕਿਸਾਨਾਂ ਨੇ, ਹਾਂ ਫਿਰੋਜ਼ਪੁਰ ਦੀ ਗੱਲ ਆ, ਉਦੋਂ ਵਾਪਸ ਰੈਲੀ ਤੱਕ ਹੀ ਨਹੀਂ ਸੀ ਜਾਣ ਦਿੱਤਾ।
ਜੀ, ਉਦੋਂ ਰਸਤਾ ਰੋਕਿਆ ਜਦੋਂ ਕਿਸਾਨਾਂ ਨੇ ਜੀ। ਹੂੰ ਬਿਲਕੁਲ।
ਇਸ ਵਾਰ ਵੀ ਜਦੋਂ ਕਿਸਾਨਾਂ ਨੇ ਪ੍ਰੋਗਰਾਮ ਦੇ ਦਿੱਤਾ ਉਹਨਾਂ ਦੇ ਵਿਰੋਧ ਦਾ ਜਾਂ ਉਹਨਾਂ ਨੂੰ ਸਵਾਲ ਕਰਨ ਦਾ, ਤਾਂ ਬਹੁਤ ਵੱਡਾ ਪਟਿਆਲਾ 'ਚ ਤੁਹਾਨੂੰ ਪਤਾ ਹੋਊਗਾ ਵੀ ਬਹੁਤ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਫੋਰਸਾਂ ਲਾਈਆਂ ਗਈਆਂ। ਅੱਜ ਵੀ ਜਿਹੜੀਆਂ ਚਾਹੇ ਉਹਨਾਂ ਦਾ ਗੁਰਦਾਸਪੁਰ ਦੌਰਾ ਜਾਂ ਜਲੰਧਰ ਹੈ, ਤਾਂ ਬਹੁਤ ਵੱਡੀ ਪੱਧਰ 'ਤੇ ਸੁਰੱਖਿਆ ਪ੍ਰਬੰਧ ਕੀਤੇ ਗਏ।
ਜਲੰਧਰ। ਹੂੰ
ਔਰ ਦੂਰ ਦੂਰ ਤੱਕ ਤੁਸੀਂ ਦੇਖਿਆ ਉਹ ਲੁਧਿਆਣੇ 'ਚ ਵੀ ਅੱਜ ਫੋਰਸ ਤਾਇਨਾਤ ਕੀਤੀ ਗਈ ਹੈ। ਉਹਦਾ ਕਾਰਨ ਇਹੀ ਹੈ ਵੀ ਕਿਸਾਨਾਂ ਨੂੰ ਜਾਂ ਜਿਹੜੇ ਵਿਰੋਧ ਕਰਨ ਵਾਲੇ ਆ ਉਹਨਾਂ ਨੂੰ ਨੇੜੇ ਵੀ ਨਾ ਫਰਕਣ ਦਿੱਤਾ ਜਾਵੇ।
ਹੂੰ
ਅਤੇ ਜੇ ਜਦੋਂ ਇੱਦਾਂ ਦੇ ਸੁਰੱਖਿਆ ਪ੍ਰਬੰਧ ਹੁੰਦੇ ਆ, ਕੋਈ ਵੱਡਾ ਲੀਡਰ ਆਉਂਦਾ, ਤਾਂ ਇਹ ਸੁਰੱਖਿਆ ਪ੍ਰਬੰਧਾਂ ਕਰਕੇ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਜੇ ਜੇ ਉਹ ਵਿਚਰਦੇ ਵੀ ਆ ਜਾਂ ਕਿਤੇ ਜਾਣਾ ਆਉਣਾ ਹੁੰਦਾ, ਅਤੇ ਖਾਸ ਕਰ ਅੱਜ ਕੱਲ੍ਹ ਗਰਮੀ ਦੇ ਦਿਨਾਂ 'ਚ ਅਤੇ ਉਹ ਸਾਰੇ ਪਾਸੇ ਤੁਸੀਂ ਪਟਿਆਲੇ 'ਚ ਦੇਖਿਆ ਉਹ ਚਾਰੇ ਪਾਸੇ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਟ੍ਰੈਫਿਕ ਦਾ ਉਹ ਚੇਂਜ ਕਰ ਦਿੱਤਾ ਗਿਆ ਲੋਕਾਂ ਨੂੰ।
ਜੀ ਹੂੰ
ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ, ਕਿਉਂਕਿ ਬਹੁਤ ਸਾਰਾ ਆਉਣ ਜਾਣ ਹੁੰਦਾ ਲੋਕਾਂ ਦਾ, ਹੈ ਨਾ।
ਜੀ।
ਅਤੇ ਉਹ ਜਿਹੜੀਆਂ ਮਤਲਬ ਉਹ ਪ੍ਰਭਾਵ ਨਹੀਂ ਕਹਿ ਸਕਦੇ, ਖਾਸ ਕਰ ਪੰਜਾਬੀ ਤਾਂ ਇਹ ਹੀ ਆ ਵੀ ਇਹ ਕੋਈ ਖਾਸ ਹੈ ਜਿਹਨੂੰ ਇੰਨੇ ਪ੍ਰਬੰਧ ਕੀਤੇ ਹੋਏ, ਅਸੀਂ ਨਹੀਂ ਹੈ।
ਹੂੰ
ਮਤਲਬ ਪੰਜਾਬੀਆਂ 'ਚ ਇੱਕ ਇਹ ਪੰਜਾਬੀਆਂ ਦੀ ਮਾਨਸਿਕਤਾ 'ਚ ਵੀ ਹੈਗੀ ਆ, ਜਦੋਂ ਉਹਨਾਂ ਨੂੰ ਕੋਈ ਪਰੇਸ਼ਾਨੀ ਹੋਵੇ ਅਤੇ ਕਿਸੇ ਸਪੈਸ਼ਲ ਲੀਡਰ ਕਰਕੇ ਹੋਵੇ ਤਾਂ ਫਿਰ ਉਹ ਪੰਜਾਬੀ ਉਹਦਾ ਹੋਰ ਗੁੱਸਾ ਲੈ ਜਾਂਦੇ ਆ, ਹੈ ਨਾ।
ਬਿਲਕੁਲ ਬਿਲਕੁਲ।
ਅਤੇ ਇਹ ਠੀਕ ਹੈ, ਉਹਨਾਂ ਦੇ ਦੌਰੇ ਦਾ ਜਿਹੜਾ ਇੱਕ ਇੱਕ ਜਿਹੜੀ ਕਹਿ ਲਓ ਭਾਜਪਾ ਦਾ ਕੇਡਰ ਆ ਉਹ ਜ਼ਰੂਰ ਮਜ਼ਬੂਤ ਹੋਊਗਾ, ਜਾਂ ਜਿਹੜਾ ਵਪਾਰੀ ਵਰਗ 'ਤੇ ਹੋ ਸਕਦਾ ਉਹਨਾਂ ਦਾ ਕੋਈ ਅਸਰ ਹੋਵੇ ਇੱਕ ਹਿੱਸੇ 'ਤੇ। ਮਤਲਬ ਜੇ ਉਹਨਾਂ ਦੇ ਦੌਰੇ ਨੂੰ ਦੇਖੀਏ ਤਾਂ Punjab 'ਤੇ ਬਹੁਤਾ ਅਸਰ ਨਹੀਂ ਮੰਨਿਆ ਜਾ ਸਕਦਾ।
ਪਰ ਫਿਰ ਵੀ ਜਿਵੇਂ ਕਹਿੰਦੇ ਆਪਾਂ ਵੀ ਜਦੋਂ ਹਾਈ ਕਮਾਨ ਜਾਂ ਸੀਨੀਅਰ ਲੀਡਰ ਆਉਂਦੇ ਆ, ਤਾਂ ਤਾਂ ਆਪ ਪ੍ਰਧਾਨ ਮੰਤਰੀ ਆਏ ਆ, ਵੀ ਜਦੋਂ ਉਸ ਕਿਸੇ ਸਟੇਟ 'ਚ ਆਉਂਦੇ ਜਾਂ ਕਿਸੇ ਖਾਸ ਹਲਕੇ ਵਾਸਤੇ ਆਉਂਦਾ, ਕਹਿੰਦੇ ਵੀ ਉੱਥੇ ਉਹਦਾ ਬੜਾ ਪ੍ਰਭਾਵ ਪੈਂਦਾ।
ਨਹੀਂ, ਚਲੋ ਇਹ ਤਾਂ ਹੈਗਾ ਹੀ ਆ ਵੀ ਸੀਨੀਅਰ ਲੀਡਰਸ਼ਿਪ ਦਾ ਕਿਸੇ ਰੂਪ 'ਚ ਤਾਂ ਪ੍ਰਭਾਵ ਪੈਂਦਾ ਆ, ਜਾਂ ਜਿਹੜੇ ਜਿਹੜਾ ਚਿਹਰਾ ਹੁੰਦਾ, ਬਹੁਤ ਸਾਰੇ ਲੋਕ ਨਾ ਜਿਹੜੇ ਆਪਦੇ ਕੰਮਾਂ ਕਾਰਾਂ ਕਰਕੇ ਜਾਂ ਹੋਰ ਕਰਕੇ ਵੀ ਉਹਦੇ ਨਾਲ ਉੱਥੋਂ ਦੇ ਲੋਕਲ ਲੀਡਰਾਂ ਨਾਲ ਜੁੜੇ ਹੁੰਦੇ ਆ, ਜਦੋਂ ਉਹਨਾਂ ਦੀ ਨੇੜਤਾ ਦੇਖਦੇ ਆ ਅਗਾਂਹ ਉੱਪਰ ਲੀਡਰਸ਼ਿਪ ਨਾਲ, ਜਾਂ ਭਵਿੱਖ 'ਚ ਦੇਖਦੇ ਆ ਵੀ ਐਨ ਡੀ ਏ ਦੀ ਸਰਕਾਰ ਬਣਦੀ ਹੈ ਤਾਂ ਕਈ ਤਰ੍ਹਾਂ ਦੇ ਕੰਮਕਾਰ, ਇਹ ਇਹ ਨਹੀਂ ਗੱਲ ਹੋਈ ਨਹੀਂ ਪ੍ਰਭਾਵ ਪੈਂਦਾ, ਮੈਂ ਇਹ ਤੋਂ ਨਹੀਂ ਕਰਦਾ। ਮੈਂ ਕਹਿ ਰਿਹਾ ਵੀ ਖਾਸ ਜਿਹੜੇ ਆਮ ਲੋਕ ਨੇ, ਜ਼ਮੀਨ ਨਾਲ ਜੁੜੇ ਲੋਕ ਨੇ, ਜਿਹੜੇ ਜਿਹੜੇ ਜੇ ਕਿਸਾਨੀ ਦੀ ਗੱਲ ਕਰ ਲਈਏ, ਮਜ਼ਦੂਰੀ ਦੀ ਗੱਲ, ਮਜ਼ਦੂਰਾਂ ਦੀ ਗੱਲ ਕਰ ਲਈਏ, ਉਹਨਾਂ ਨਾਲ ਜੋੜ ਕੇ ਜੇ ਦੇਖੀਏ ਪ੍ਰਭਾਵ ਦੀ ਗੱਲ ਤਾਂ ਬਹੁਤਾ ਅਸਰ ਨਹੀਂ ਦਿਖਦਾ। ਈਵਨ ਜੇ ਲੋਕਲ ਲੀਡਰਸ਼ਿਪ ਆ ਜਿਹੜੀ, ਜਿਸ ਤਰ੍ਹਾਂ ਬੀਜੇਪੀ ਨੇ ਚਿਹਰੇ ਵੱਖ-ਵੱਖ ਹਲਕਿਆਂ ਤੋਂ ਵੱਡੇ ਚਿਹਰੇ ਦਿੱਤੇ ਹੋਏ ਆ, ਉਹ ਆਪਦੇ ਸਟਾਈਲ 'ਚ ਜਿਹੜਾ ਪ੍ਰਚਾਰ ਕਰ ਰਹੇ ਆ ਜਾਂ ਆਪ ਲੋਕਲ ਲੈਵਲ 'ਤੇ ਵਿਚਰ ਕੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਭਾਵੇਂ ਪਿੰਡਾਂ 'ਚ ਤਾਂ ਚਲੋ ਐਂਟਰੀ ਬੰਦ ਆ, ਮਤਲਬ ਉਹ ਉਹ 'ਚ ਜ਼ਿਆਦਾ ਮਿਹਨਤ ਕੀਤੀ ਜਾ ਸਕਦੀ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਵੱਡੇ ਨੈਸ਼ਨਲ ਲੀਡਰ ਨੇ ਆਉਣਾ ਹੋਵੇ ਤਾਂ ਤੁਹਾਡਾ ਜ਼ਿਆਦਾ ਧਿਆਨ ਉਹ ਉਹਨਾਂ ਦੇ ਪ੍ਰਬੰਧਾਂ 'ਚ ਲੱਗ ਜਾਂਦਾ ਹੈ ਨਾ ਇਹਨਾਂ ਦਿਨਾਂ 'ਚ।
ਹੂੰ ਬਿਲਕੁਲ। ਹੂੰ
ਅਤੇ ਜਿਹੜੀ ਲੋਕਾਂ ਨੂੰ ਸਮੱਸਿਆ ਆਉਂਦੀ ਆ ਜਾਂ ਉਹ ਉਹ ਲੋਕ ਉਹਦੇ ਨਾਲ ਪ੍ਰਭਾਵਿਤ ਹੁੰਦੇ ਆ, ਆਉਣ ਜਾਣ ਵਾਲੇ ਜਾਂ ਹੋਰ ਕਈ ਤਰ੍ਹਾਂ ਦੇ ਬਿਜ਼ਨਸ ਵੀ ਪ੍ਰਭਾਵਿਤ ਹੋ ਜਾਂਦੇ ਆ। ਤੁਸੀਂ ਦੇਖਿਆ ਹੋਊਗਾ ਕਿ ਭਗਵੰਤ ਮਾਨ ਦੀ ਫੇਰੀ 'ਤੇ ਕੱਲ੍ਹ ਕੇ ਪਰਸੋਂ ਜਿਹੜੀ ਇੱਕ ਵਪਾਰੀਆਂ ਨੇ ਪ੍ਰੋਟੈਸਟ ਕੀਤਾ ਵੀ ਸਾਡਾ ਉਹਨਾਂ ਦੇ ਆਉਣ ਤੋਂ ਪਹਿਲਾਂ ਸਾਡੇ ਸਾਰੀ ਜਿਹੜੀ ਮਾਰਕੀਟ ਹੀ ਬੰਦ ਕਰਾਤੀ ਹੈ ਨਾ।
ਬਿਲਕੁਲ।
ਉਹ ਲੋਕਾਂ ਦੇ ਮਨ 'ਚ ਜਿਹੜਾ ਮੌਕੇ 'ਤੇ ਕਰੰਟ ਕਹਿ ਲਓ, ਉਹ ਇਸ਼ੂ ਨੂੰ ਲੈ ਕੇ ਕੋਈ ਗੁੱਸਾ ਚਲਿਆ ਜਾਂਦਾ ਜਾਂ ਹਰਖ ਆ ਜਾਂਦਾ, ਉਹ ਕਿਉਂਕਿ ਚੋਣਾਂ ਨੇੜੇ ਨੇ, ਉਹ ਉਹ ਐਂਟੀ ਕੰਮ ਕਰਦਾ ਹੈ ਨਾ।
ਹੂੰ ਕਿਉਂਕਿ ਆਮ ਲੋਕਾਂ ਨੇ ਦੇਖਣਾ ਵੀ ਇਹ ਮੇਰੇ ਕੰਮ ਕਰਨ ਦਾ ਟਾਈਮ ਹੈ ਜਾਂ ਦੁਕਾਨ ਦੇ ਇਸ ਟਾਈਮ ਸੇਲ ਹੋਣੀ ਹੈ, ਗਾਹਕ ਦਾ ਆਉਣ ਦਾ ਟਾਈਮ ਹੈ।
ਕਿਉਂਕਿ ਲੋਕਾਂ ਦੀ ਦੇਖੋ, ਲੋਕਾਂ ਦੀ ਰੋਜੀ ਰੋਟੀ ਕਹਿ ਲਓ ਜਾਂ ਲੋਕਾਂ ਦੇ ਪੇਟ ਦਾ ਸਵਾਲ ਲਾ ਲਓ, ਉਹ ਇਹ ਲੋਕਾਂ ਦਾ ਕਿਉਂਕਿ ਆਰਥਿਕ ਮੰਦੀ ਬਹੁਤ ਜ਼ਿਆਦਾ ਹੈ।
ਬਿਲਕੁਲ।
ਔਰ ਜੇ ਦੇਖਿਆ ਜਾਵੇ ਤਾਂ ਕਿਸੇ ਵੀ ਪਾਰਟੀ ਦੇ ਜੇ ਨੈਸ਼ਨਲ ਪਾਰਟੀਆਂ ਦੇ ਨਾ ਮੁੱਦੇ, ਜਿਹੜੇ ਮੁੱਦੇ ਨੇ, ਉਹਨਾਂ 'ਚ ਇੱਕ ਦੂਜੇ ਨੂੰ ਨਿੰਦਣਾ, ਭੰਡਣਾ, ਫਿਰਕਾ ਪ੍ਰਸਤੀ, ਇਹੀ ਕੁਛ ਜ਼ਿਆਦਾ ਭਾਰੂ ਆ।
ਜੀ।
ਅਤੇ ਜਿਹੜੇ ਲੋਕਾਂ ਨਾਲ ਜ਼ਮੀਨ ਨਾਲ ਜੁੜੇ ਹੋਏ ਮੁੱਦੇ ਨੇ, ਜੇ ਜੇ ਬੇਰੁਜ਼ਗਾਰੀ ਦਾ ਮੁੱਦਾ, ਲੋਕਾਂ ਦੀ ਰੁਜ਼ਗਾਰ ਦਾ ਮੁੱਦਾ, ਲੋਕਾਂ ਦੇ ਜਵਾਨੀ ਦਾ ਮੁੱਦਾ ਦੇਸ਼ ਦੇ, ਮਤਲਬ ਉਹ ਮੁੱਦੇ ਕਿਸੇ ਨਾ ਕਿਤੇ ਗਾਇਬ ਹੀ ਨੇ, ਹੈ ਨਾ।
ਹੂੰ
ਅਤੇ ਖੈਰ ਜਦੋਂ ਕਿਸੇ ਦੇ ਰੁਜ਼ਗਾਰ ਨੂੰ ਜਾਂ ਕਿਸੇ ਦੇ ਕੰਮਕਾਰ ਨੂੰ ਜਦੋਂ ਥੋੜ੍ਹੀ ਜਿਹੀ ਵੀ ਬ੍ਰੇਕ ਪੈਂਦੀ ਹੈ ਜਾਂ ਸੱਟ ਵੱਜਦੀ ਹੈ ਤਾਂ ਉਹਨਾਂ ਨੂੰ ਉਹ ਆਉਂਦਾ ਹੀ ਹੈ, ਹੈ ਨਾ।
ਜੀ,
ਆਪਾਂ ਜ਼ਿਆਦਾ ਲੰਬਾ ਲੈ ਗਏ ਇਹ ਸਵਾਲ।
ਉਦੋਂ ਫਿਰ ਜੀ ਜੀ
ਅਤੇ ਨਾਲ ਹੀ ਜੇ ਆਪਾਂ ਮਾਇਆਵਤੀ ਦੀ ਵੀ ਗੱਲ ਕਰ ਲਈਏ ਤਾਂ ਉਹ ਅੱਜ ਨਵਾਂ ਸ਼ਹਿਰ 'ਚ ਆਏ ਆ। ਉਹਨਾਂ ਨੇ ਮਤਲਬ ਇਹ ਜੇ ਦੇਖਿਆ ਜਾਵੇ ਤਾਂ ਪੰਜਾਬ 'ਚ ਭਾਵੇਂ ਬਹੁਤਾ ਪ੍ਰਭਾਵ ਜਿਹੜਾ ਰਿਹਾ, ਕਿਸੇ ਵੇਲੇ ਪ੍ਰਭਾਵ ਰਿਹਾ, ਉਹ ਗੱਠਜੋੜ ਦੇ ਰੂਪ 'ਚ ਰਿਹਾ।
ਬਿਲਕੁਲ
ਜੇ ਬਾਨਵੇਂ 'ਚ ਗੱਲ ਕਰੀਏ ਤਾਂ ਕਾਂਗਰਸ ਨਾਲ ਬਸਪਾ ਦਾ ਗੱਠਜੋੜ ਸੀ, ਉਸ ਸਮੇਂ ਐਮ ਐਲ ਏ ਵੀ ਜਿੱਤੇ ਕਾਂਗਰਸ ਦੇ, ਕਿਉਂਕਿ ਉਦੋਂ ਅਕਾਲੀ ਦਲ ਨੇ ਬਾਈਕਾਟ ਕੀਤਾ ਸੀ।
ਹੂੰ ਜੀ।
ਜੇ ਸਤਾਨਵੇਂ ਦੀ ਗੱਲ ਕਰੀਏ ਤਾਂ ਸਤਾਨਵੇਂ 'ਚ ਆਪਣਾ ਸੀਗਾ ਅਕਾਲੀ ਦਲ ਨਾਲ ਗੱਠਜੋੜ, ਉਦੋਂ ਵੀ ਬਸਪਾ ਦੇ ਐਮ ਐਲ ਏ ਵੀ ਜਿੱਤੇ ਆ।
ਹੂੰ
ਔਰ ਜੇ ਕਰੀਏ ਗੱਲ ਫਲੀਆਂ ਵਾਲਾ ਫਿਰੋਜ਼ਪੁਰ ਤੋਂ ਜਾਂ ਕਰੀਮਪੁਰੀ, ਉਹ ਐਮ ਪੀ ਵੀ ਮੇਰੇ ਆਈਡੀਆ ਸ਼ਾਇਦ ਜਿੱਤੇ ਆ ਪੰਜਾਬ ਤੋਂ, ਹੈ ਨਾ।
ਹੂੰ ਜੀ
ਮਤਲਬ ਕਹਿ ਲਓ ਵੀ ਗੱਠਜੋੜ ਦੇ ਰੂਪ 'ਚ ਪ੍ਰਭਾਵ ਰਿਹਾ ਬਸਪਾ ਦਾ। ਅਤੇ ਜੇ ਹੁਣ ਵੀ ਪਿਛਲੇ ਅਕਾਲੀ ਦਲ ਦੀ ਜਦੋਂ ਅਕਾਲੀ ਦਲ ਨਾਲ ਸਾਂਝ ਸੀ, ਭਾਵੇਂ ਆ ਇਲੈਕਸ਼ਨ ਤੋਂ ਪਹਿਲਾਂ ਟੁੱਟ ਗਈ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ, ਉਦੋਂ ਵਿਧਾਨ ਸਭਾ ਚੋਣਾਂ 'ਚ ਵੀ ਇਹਨਾਂ ਦਾ ਨਵਾਂ ਸ਼ਹਿਰ ਤੋਂ ਨਛੱਤਰ ਕੀ ਨੇ ਉਹਨਾਂ ਦਾ ਨਾਂ, ਪਾਲ, ਉਹ ਵਿਧਾਇਕ ਵੀ ਹੈਗੇ ਨੇ ਇੱਕ।
ਜੀ ਜੀ
ਔਰ ਜਿਹੜੀ ਅੱਜ ਦੀ ਇਹ ਰੈਲੀ ਵੀ ਸੀ ਉਹ ਉਸ ਹਲਕੇ 'ਚ ਹੀ ਸੀ, ਕਿਉਂਕਿ ਬਸਪਾ ਨੇ ਵੀ ਇੱਥੋਂ ਪੰਜਾਬ ਤੋਂ ਵੱਖਰੇ ਉਮੀਦਵਾਰ ਉਤਾਰੇ ਆ। ਔਰ ਜੇ ਦੇਖਿਆ ਜਾਵੇ ਤਾਂ ਨੈਸ਼ਨਲ ਪੱਧਰ 'ਤੇ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਆ ਉਹ ਇੰਡੀਆ ਅਲਾਇੰਸ ਦਾ ਵੀ ਹਿੱਸਾ ਹੈ ਨਹੀਂ ਗੀ, ਔਰ ਆਪਣੇ ਐਨ ਡੀ ਏ ਦਾ ਤਾਂ ਚਲੋ ਖੈਰ ਉਹ ਪਹਿਲਾਂ ਵੀ ਹੈ ਨਹੀਂ ਸੀ, ਹੈ ਨਾ।
ਜੀ
ਔਰ ਇਹ ਵੀ ਮਤਲਬ ਚਰਚਾਵਾਂ ਨੇ ਜਾਂ ਇਹ ਵੀ ਸਰਗੋਸੀਆਂ ਨੇ ਬਈ ਬਸਪਾ ਦਾ ਨਾਂ ਇਹ 'ਚ ਇੰਡੀਆ ਅਲਾਇੰਸ, ਇਹ ਵੀ ਇੱਕ ਦਬਾਅ ਹੀ ਹੈ ਵੀ ਭਾਜਪਾ ਨੇ ਜਿਹੜਾ ਜਿਹੜਾ ਹੱਥ ਖੰਡਾ ਕਹਿ ਲਓ ਜਾਂ ਜਿਹੜਾ ਉਹਨਾਂ ਨੇ ਡੰਡਾ ਵਰਤਦੀ ਆਈ ਹੈ ਜਾਂ ਈ ਡੀ ਨੂੰ ਜਾਂ ਆਪਣੀ ਸੀ ਬੀ ਆਈ ਨੂੰ, ਹੈ ਨਾ, ਏਜੰਸ ਜਾਂਚ ਏਜੰਸੀਆਂ ਨੂੰ, ਕਹਿੰਦੇ ਉਹ ਵੀ ਇੱਕ ਦਬਕਾ ਹੀ ਸੀ ਵੀ ਤੁਸੀਂ ਸ਼ਾਮਲ ਨਹੀਂ ਹੋਣਾ।
ਜੀ ਹੂੰ
ਔਰ ਇਹ ਯੂਪੀ 'ਚ ਵੀ ਉਹਨਾਂ ਨੇ ਵੱਖਰੇ ਤੌਰ 'ਤੇ ਚੋਣਾਂ ਲੜੀਆਂ ਨੇ, Punjab 'ਚ ਵੀ ਵੱਖਰੇ ਉਮੀਦਵਾਰ ਐਲਾਨੇ ਆ। ਔਰ ਇਹ ਕਿੰਨੀਆਂ ਕੁ ਸੀਟਾਂ ਆਉਂਦੀਆਂ, ਸੀਟਾਂ ਆਉਣ ਤੋਂ ਬਾਅਦ ਕਿੱਧਰ ਖੜ੍ਹਦੀ ਹੈ ਬਸਪਾ, ਹੈ ਨਾ, ਅਤੇ ਉਹ ਸਮਾਂ ਦੱਸੂਗਾ।
ਹੂੰ
ਜੇ ਦੇਖਿਆ ਜਾਵੇ ਤਾਂ ਇੰਡੀਆ ਅਲਾਇੰਸ ਨਾਲ ਹੀ ਬਹੁਤੀਆਂ ਸੰਭਾਵਨਾਵਾਂ ਨੇ, ਉਹ ਜਾਣਗੇ, ਹੈ ਨਾ। ਔਰ Punjab 'ਚ ਗੱਲ ਕਰੀਏ ਤਾਂ Punjab 'ਚ ਮਤਲਬ ਭਾਵੇਂ ਵੱਖ-ਵੱਖ ਹਲਕਿਆਂ ਤੋਂ ਉਹਨਾਂ ਨੇ ਉਮੀਦਵਾਰ ਉਤਾਰੇ ਨੇ, ਜੇ ਫਾਈਟ 'ਚ ਨਹੀਂ ਕਿਤੇ ਉਹ ਦਿਖ ਰਹੇ, ਪਰ ਇਹਦਾ ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਫਾਈਟ 'ਚ ਹੋਵੋ ਜਾਂ ਤੁਸੀਂ ਜਿੱਤੋ। ਵੱਖ-ਵੱਖ ਪਾਰਟੀਆਂ ਆਪਦਾ ਕੇਡਰ ਨੂੰ ਨਾਲ ਜੋੜੀ ਰੱਖਣ ਲਈ ਜਾਂ ਆਪਦੀਆਂ ਜਿਹੜਾ ਉਹਨਾਂ ਨਾਲ ਜੁੜਿਆ ਹੋਇਆ ਕੇਡਰ ਆ ਉਹਨੂੰ ਇੱਕ ਉਹਦੀ ਵੋਟ ਨੂੰ ਸੰਭਾਲੀ ਰੱਖਣ ਲਈ ਇਹ ਤਾਂ ਵੀ ਆਪਦੇ ਉਮੀਦਵਾਰ ਖੜ੍ਹੇ ਕਰਦੀਆਂ।
ਜੀ
ਔਰ ਬਸਪਾ ਅੱਜ ਦੀ ਡੇਟ 'ਚ Punjab 'ਚ ਭਾਵੇਂ ਮਜ਼ਬੂਤ ਨਹੀਂ ਹੈ, ਜਾਂ ਦੁਆਬੇ ਹਲਕੇ 'ਚ ਕਹਿ ਲਈਏ, ਦੁਆਬੇ ਹਲਕੇ 'ਚ ਜਿਹੜੇ ਤਿੰਨ ਖਿੱਤੇ ਨੇ ਮਾਝਾ, ਮਾਲਵਾ, ਦੁਆਬਾ, ਤਾਂ ਦੁਆਬੇ ਹਲਕੇ ਦੇ ਕਈ ਹਲਕੇ ਹੈਗੇ ਆ, ਜਾਂ ਫਿਲੌਰ ਹੋਵੇ, ਨਵਾਂ ਸ਼ਹਿਰ ਹੋਵੇ, ਬੰਗਾ ਹੋਵੇ, ਇਹਨਾਂ ਥਾਵਾਂ 'ਤੇ ਬਸਪਾ ਦਾ, ਹੋਰ ਵੀ ਕਈ ਥਾਵਾਂ 'ਤੇ ਇਹਨਾਂ 'ਚ ਦੁਆਬੇ 'ਚ ਪ੍ਰਭਾਵ ਵੀ ਹੈਗਾ।
ਜੀ
ਔਰ ਅੱਜ ਜਿਹੜੀ ਉਹਨਾਂ ਨੇ ਰੈਲੀ ਵੀ ਇਹੀ ਦੁਆਬੇ 'ਚ ਹੀ ਕੀਤੀ ਹੈ। ਔਰ ਇਹ ਇਹਦਾ ਮੈਸੇਜ ਹੈ, ਜਾਂ ਜੇ ਕਹਿ ਲਈਏ ਜਿਹੜੀ ਦਲਿਤ ਵੋਟ ਜ਼ਿਆਦਾ ਜੁੜੀ ਹੋਈ ਹੈ ਤਾਂ ਉਹਦਾ ਜਿਹੜਾ ਕਰ ਲਈਏ ਅੱਜ ਗੱਲ ਬਈ ਬਸ ਜਿਹੜੀ ਭਾਜਪਾ ਵੀ ਹੈ Punjab 'ਚ, ਤਾਂ ਉਹ ਵੀ ਬਹੁਤੇ ਜਿਹੜੇ ਡੋਰੇ ਆ ਉਹ ਪਿੰਡਾਂ 'ਚ ਕਹਿ ਲਓ ਦਲਿਤ ਵੋਟ 'ਤੇ ਹੀ ਪਾ ਰਹੀ ਹੈ, ਜਾਂ ਉਹਨਾਂ ਨੂੰ ਪਲਟਾਉਣ ਲਈ, ਜਾਂ ਤੁਸੀਂ ਪਿਛਲੇ ਦਿਨਾਂ 'ਚ ਸੁਣਿਆ ਹੋਊ ਦੋਨਾਂ ਧਿਰਾਂ 'ਚ ਆਪਸੀ ਪਾੜਾ ਪਾ ਕੇ ਕਿਸਾਨੀ ਮਜ਼ਦੂਰਾਂ 'ਚ ਕਈ ਬਿਆਨ ਵੀ ਆਏ ਆ, ਚਾਹੇ ਉਹ ਬਿੱਟੂ ਦਾ ਸੀ ਜਾਂ ਹੰਸਰਾਜ ਹੰਸ ਦਾ ਸੀ, ਹੈ ਨਾ।
ਹੂੰ ਹੂੰ ਜੀ
ਇਹਦੀ ਮਤਲਬ ਨਿੰਦਾ ਵੀ ਹੋਈ ਹੈ। ਈਵਨ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਆਪਦੀ ਰੈਲੀ ਕੀਤੀ ਸੀ ਉਹ 'ਚ ਵੀ ਉਹਨਾਂ ਨੇ ਕਿਹਾ ਵੀ ਇਹ ਸਾਡੇ 'ਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਪੰਜਾਬ ਦੇ। ਉਹਨਾਂ ਨੇ ਤਾਂ ਉੱਥੇ ਇੱਕ ਮਤਾ ਪਾਸ ਕਰਕੇ ਹੰਸ ਦੇ ਅਤੇ ਬਿੱਟੂ ਦੇ ਖਿਲਾਫ ਜਿਹੜਾ ਚੋਣ ਕਮਿਸ਼ਨ ਨੂੰ ਵੀ ਕਿਹਾ ਸੀ ਵੀ ਇਹਨਾਂ ਦੇ ਖਿਲਾਫ ਜਿਹੜਾ ਜਾਤੀ ਪਾੜਾ ਪਾਉਣ ਲਈ ਜਾਂ ਹੋਰ ਆ ਉਹ ਇੱਕ ਮਾਮਲਾ ਵੀ ਦਰਜ ਕੀਤਾ ਜਾਵੇ।
ਜੀ
ਇਸ ਤਰ੍ਹਾਂ ਮਤਲਬ ਕਹਿ ਲਓ ਵੀ ਜਿਹੜੀ ਭਾਜਪਾ ਵੀ ਇੱਥੇ ਉਹਨਾਂ ਦੇ ਵੀ ਇਸ ਉੱਤੇ ਡੋਰੇ ਪਾ ਰਹੀ ਹੈ। ਔਰ ਕੱਲ੍ਹ ਜਿਹੜਾ ਹੈਗਾ ਉਹ ਆਪਣੇ ਇੱਥੇ ਰਾਹੁਲ ਗਾਂਧੀ ਵੀ ਆ ਰਹੇ ਆ, ਉਹ ਅੰਮ੍ਰਿਤਸਰ ਤੋਂ ਆਪਦਾ ਚੋਣ ਦੌਰਾ ਸ਼ੁਰੂ ਕਰ ਰਹੇ ਆ ਅਤੇ ਉੱਥੇ ਉਹ ਗੁਰਜੀਤ ਔਜਲਾ ਦੇ ਹੱਕ ਸ਼ਾਇਦ ਰੋਡ ਸ਼ੋਅ ਵੀ ਕਰ ਰਹੇ ਆ, ਅਤੇ ਉਹਦੇ ਨਾਲ ਹੀ ਉਹ ਅੰਮ੍ਰਿਤਸਰ ਆਪਣੇ ਪਟਿਆਲੇ ਅਤੇ ਲੁਧਿਆਣੇ 'ਚ ਵੀ ਸ਼ਾਇਦ ਚੋਣ ਰੈਲੀਆਂ ਕਰ ਰਹੇ ਆ, ਉਹਦੇ ਬਾਰੇ ਕਨਫਰਮ ਨਹੀਂ ਮੈਨੂੰ, ਸ਼ਾਇਦ ਕਰ ਰਹੇ ਆ।
ਜੀ ਅੰਮ੍ਰਿਤਸਰ ਜੀ।
ਅਤੇ ਉਹਦੇ ਨਾਲ ਹੀ ਪ੍ਰਿਯੰਕਾ ਗਾਂਧੀ ਉਹ ਵੀ ਛੱਬੀ ਨੂੰ ਆ ਰਹੇ ਆ ਫਤਿਹਗੜ੍ਹ ਸਾਹਿਬ, ਹਨ।
ਹੂੰ
ਅਤੇ ਇਹ ਦੇਖੋ ਇਹਨਾਂ ਦਿਨਾਂ 'ਚ ਕਿਉਂਕਿ ਨੈਸ਼ਨਲ ਲੀਡਰ ਜਿਹੜੇ ਨੇ ਕਹਿ ਲਓ ਹੁਣ ਕੱਲ੍ਹ ਨੂੰ ਛੇ ਛੇਵਾਂ ਗੇੜ ਵੀ ਪੂਰਾ ਹੋ ਜਾਣਾ, ਸੱਤਵਾਂ ਇੱਥੇ ਹਾਂ ਪੰਜਾਬ, ਹਾਂ ਹਾਂ ਆਖਰੀ ਗੇੜ 'ਚ ਪੰਜਾਬ ਹੈ, ਹੈ ਨਾ।
ਹੁਣ ਸੱਤਵਾਂ ਆਪਣਾ ਰਹਿ ਗਿਆ, ਕਿਸਾਬ ਦੇ ਵਿਹਲੇ ਹੋ ਕੇ ਹੁਣ ਆਖਰੀ ਵਾਰ ਜ਼ੋਰ ਲਾਣ ਆ ਰਿਹਾ
ਅਤੇ ਕਹਿਣ ਦਾ ਮਤਲਬ ਹੈ ਵੀ ਇਹ ਸਾਰੇ ਹੀ ਜਿਹੜੇ ਲੀਡਰ ਵਿਹਲੇ ਨੇ, ਕੇਜਰੀਵਾਲ ਵੀ ਹੁਣ ਆਉਣ ਵਾਲੇ ਦਿਨਾਂ 'ਚ ਭਾਵੇਂ ਉਹ ਇੱਕ ਦਿਨ ਤੁਹਾਨੂੰ ਯਾਦ ਹੋਊਗਾ ਉਹ ਛੱਡ ਕੇ ਚਲੇ ਗਏ ਸੀ ਵਿੱਚੋਂ ਆਪਦਾ ਦੌਰਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਉਹ ਵੀ ਆਉਣ Punjab 'ਚ, ਹੈ ਨਾ, ਜਾਂ ਹੋਰ ਵੀ ਕੋਈ ਨੈਸ਼ਨਲ ਲੀਡਰ ਜਿਹੜਾ ਆਮ ਆਦਮੀ ਪਾਰਟੀ ਦਾ ਆਵੇ।
ਜੀ। ਅੰਮ੍ਰਿਤਸਰ ਆਏ ਸੀਗੇ ਜੀ। ਜੀ
ਇਹਨਾਂ ਦਿਨਾਂ 'ਚ ਜਿਹੜੀਆਂ Punjab 'ਤੇ ਨਜ਼ਰਾਂ ਜ਼ਿਆਦਾ ਰਹਿਣਗੀਆਂ, ਔਰ ਖਾਸ ਕਰ ਭਾਜਪਾ ਜਿਸ ਤਰ੍ਹਾਂ Punjab 'ਚ ਇੰਟਰਸਟ ਦਿਖਾ ਰਹੀ ਹੈ ਜਾਂ ਜਿਸ ਤਰ੍ਹਾਂ Punjab ਹਮੇਸ਼ਾ ਉਹਨਾਂ ਲਈ ਚੈਲੰਜ ਬਣਦਾ, ਅਤੇ ਉਹਨਾਂ ਦਾ ਇੰਟਰਸਟ Punjab 'ਚ ਹੈ।
ਹੂੰ ਜੀ
Punjab ਦੀਆਂ ਚੌਵੀ ਨਹੀਂ ਸਤਾਈ ਨੂੰ ਵੀ ਉਹ ਟਾਰਗੇਟ ਕਰਕੇ ਜਾਂ ਸਤਾਈ ਨੂੰ ਵੀ ਲੈ ਕੇ ਚੱਲ ਰਹੀ ਹੈ ਭਾਜਪਾ, ਵੀ ਪਿੰਡਾਂ 'ਚ ਜਾਂ ਸ਼ਹਿਰ 'ਚ ਆਪਦਾ ਵੋਟ ਪ੍ਰਤੀਸ਼ਤਤਾ ਜਾਂ ਵੋਟ ਬੈਂਕ ਕਿੰਨਾ ਕੁ ਹੈ, ਕਿਸ ਤਰ੍ਹਾਂ ਉਹ ਸਟੈਂਡ ਕਰ ਸਕਦੀ ਹੈ, ਉਹ ਕਈ ਤਰ੍ਹਾਂ ਦੇ ਤਜਰਬੇ ਵੀ ਕਰ ਰਹੀ ਹੈ।
ਜੀ
ਜੇ ਦੇਖਿਆ ਜਾਵੇ ਤਾਂ Punjab 'ਚ ਜਿਹੜਾ ਜਿਹੜੇ ਉਮੀਦਵਾਰ ਵੀ ਨੇ ਉਹ ਵੱਖ-ਵੱਖ ਪਾਰਟੀਆਂ 'ਚੋਂ ਵੱਡੇ ਚਿਹਰੇ ਹੀ ਲਿਆ ਕੇ ਖੜ੍ਹੇ ਕੀਤੇ ਗਏ ਨੇ, ਜਾਂ ਜੇ ਕਹਿ ਲਈਏ ਵੀ ਉਹ ਭਾਜਪਾ ਦੇ ਜਿਹੜਾ ਪਾਰਟੀ ਦਾ ਜਾਂ ਇਹਦਾ ਏਜੰਡਾ ਆਰ ਐਸ ਐਸ ਦਾ, ਉਹ ਉਹਦੇ ਨਾਲ ਉਹ ਭਾਵੇਂ ਉਹ ਮੈਚ ਵੀ ਨਹੀਂ ਕਰਦੇ ਉਸ ਏਜੰਡੇ ਨਾਲ, ਪਰ ਇਹਦੇ ਬਾਵਜੂਦ ਵੀ ਉਹਨਾਂ ਨੇ ਇੱਥੇ Punjab 'ਚ ਉਹ ਉਮੀਦਵਾਰ ਦਿੱਤੇ ਹੋਏ ਨੇ, ਹੈ ਨਾ।
ਜੀ ਬਿਲਕੁਲ। ਹੂੰ
ਮਤਲਬ Punjab 'ਚ ਭਾਜਪਾ ਆਪਦਾ ਪ੍ਰਭਾਵ ਬਣਾਉਣ ਲਈ ਯਤਨ ਜ਼ਰੂਰ ਕਰ ਰਹੀ ਹੈ। ਔਰ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਹੈ ਜਿਹੜਾ ਅਮਿਤ ਸ਼ਾਹ ਦੇ ਵੀ ਦੌਰਾ ਹੋ ਸਕਦਾ Punjab ਦਾ, ਸ਼ਾਇਦ ਲੁਧਿਆਣੇ ਦੀ ਗੱਲ ਹੈ, ਜਾਂ ਜੋਗੀ ਜੀ ਹਾਂ ਯੂਪੀ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਆ ਸਕਦੇ ਨੇ।
ਯੋਗੀ ਆਦਿੱਤਿਆਨਾਥ ਜੀ ਦਾ ਜੀ। ਹੂੰ
ਔਰ ਜਿਹੜਾ ਉਹ ਪ੍ਰਭਾਵ ਪਊਗਾ ਉਹ ਜਾਂ ਤਾਂ ਕਹਿ ਲਓ ਵੋਟਾਂ ਤੋਂ ਬਾਅਦ 'ਚ ਹੀ ਪਤਾ ਲੱਗੂਗਾ, ਹੈ ਨਾ। ਪਰ ਅਜੇ ਜਿਹੜਾ ਉਹਨੂੰ ਬਹੁਤਾ ਨਾ ਹੀ ਉਹਨਾਂ ਨੇ, ਖਾਸ ਕਰ ਜੇ ਏਜੰਡੇ ਦੀ ਗੱਲ ਕਰੀਏ, ਏਜੰਡੇ ਨਾਲ ਪੰਜਾਬ ਦਾ ਏਜੰਡਾ ਕੀ ਹੈ ਜਾਂ ਲੋਕਾਂ ਦਾ ਏਜੰਡਾ ਇੱਥੋਂ ਦਾ ਕੀ ਹੈ, ਉਹਦੇ ਨਾਲ ਜੁੜੀ ਕੋਈ ਬਹੁਤੀ ਗੱਲਬਾਤ ਜਾਂ ਬਹੁਤਾ ਕੋਈ ਭਰੋਸਾ ਨਹੀਂ ਦਿੱਤਾ ਇਹਨਾਂ ਲੀਡਰਾਂ ਨੇ ਜੀ।
ਜਿਵੇਂ ਆਪਾਂ ਹੁਣ ਜ਼ਿਕਰ ਕੀਤਾ ਵੀ ਕੱਲ੍ਹ ਵੋਟਾਂ ਪੈਣੀਆਂ ਨੇ ਛੇਵੇਂ ਗੇੜ ਦੀਆਂ, ਤਾਂ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਇੱਕ ਵਾਰ ਝਾਤ ਮਰਵਾ ਦਿਓ ਵੀ ਕਿੱਥੇ ਕਿੱਥੇ ਵੋਟ ਪੈਣੀ ਤੇ ਕਿਹੜੇ ਕਿਹੜੇ ਅਹਿਮ ਥਾਵਾਂ ਨੇ ਤੇ ਕਿਹੜੇ ਕਿਹੜੇ ਮੁੱਖ ਚਿਹਰੇ ਰਹਿਣਗੇ।
ਕੱਲ੍ਹ ਜੇ ਆਪਾਂ ਪੰਜਾਬ ਨਾਲ ਜੁੜੇ ਜਾਂ ਪੰਜਾਬ ਜਾਂ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਸੱਤਾਧਾਰੀ ਧਿਰ ਹੈ ਅਤੇ ਉਹਦੇ ਨਾਲ ਜੁੜੇ ਆਹ ਉਹਨਾਂ ਦੀ ਗੱਲ ਕਰੀਏ ਹਲਕਿਆਂ ਦੀ ਜਾਂ ਸਟੇਟਾਂ ਦੀ, ਤਾਂ ਉਹ 'ਚ ਖਾਸ ਕਰ ਹਰਿਆਣਾ ਅਤੇ ਦਿੱਲੀ ਸ਼ਾਮਲ ਹੈ, ਹੈ ਨਾ।
ਦਿੱਲੀ ਦਾ ਜੀ।
ਇਹ ਹਰਿਆਣੇ 'ਚ ਦਸ ਸੀਟਾਂ ਨੇ, ਉੱਥੇ VOTING ਹੋਣੀ ਔਰ ਦਿੱਲੀ 'ਚ ਸੱਤ ਨੇ। ਉਹਦੇ ਨਾਲ ਹੀ ਬੰਗਾਲ 'ਚ ਵੀ ਹੈ, ਬਿਹਾਰ 'ਚ ਵੀ ਹੈ, ਯੂਪੀ 'ਚ ਵੀ ਹੈ, ਜੰਮੂ 'ਚ ਵੀ ਹੈ, ਝਾਰਖੰਡ ਹੈ, ਉੜੀਸਾ, ਮਤਲਬ ਇਹ ਸਾਰੀਆਂ ਸਟੇਟਾਂ ਜਿਹੜੇ ਕੁੱਲ ਨੇ ਉਹ ਫਿਫਟੀ ਏਟ ਅਠਵੰਜਾ ਹਲਕੇ ਨੇ ਜਿੱਥੇ ਵੱਖ-ਵੱਖ ਥਾਵਾਂ ਦੀ ਇਹ ਚੋਣ ਹੋਣੀ ਹੈ, ਹੈ ਨਾ।
ਹੂੰ ਹਲਕੇ ਜੀ।
ਅਤੇ ਉਹਦੇ ਲਈ VOTING ਪ੍ਰਤੀਸ਼ਤਤਾ ਜਿਵੇਂ ਪਿਛਲੇ ਜਿਹੜੇ ਗੇੜ ਚੱਲੇ ਆ ਉੱਥੇ ਘਟੀ ਹੈ, ਉਹ ਚਿੰਤਾ ਵੀ ਬਣੀ ਆ ਸੱਤਾਧਾਰੀ ਧਿਰ ਲਈ, ਉਹ ਪੰਜਾਬ ਆਪਣੇ ਭਾਜਪਾ ਲਈ ਖਾਸ ਕਰਕੇ, ਹੈ ਨਾ।
ਹੂੰ ਬਿਲਕੁਲ
ਅਤੇ ਖਾਸ ਕਰ ਜੇ ਹਰਿਆਣੇ ਦੀ ਗੱਲ ਕਰ ਲਈਏ ਤਾਂ ਕਰਨਾਲ ਤੋਂ ਮਨੋਹਰ ਲਾਲ ਖੱਟਰ ਜਿਹੜੇ ਆਪਣੀ ਕਿਸਮਤ ਅਜਮਾ ਰਹੇ ਆ, ਪਰ ਉੱਥੇ ਵੀ ਜਿਹੜਾ ਭਾਜਪਾ ਲਈ ਜਿਹੜੇ ਕਹਿ ਲਓ ਬਹੁਤੇ ਸੁਖਾਵੇਂ ਹਾਲਾਤ ਨਹੀਂ। ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ 'ਚ ਤਾਂ ਚਲੋ ਖੈਰ ਹੈ ਹੀ ਨਹੀਂ, ਜਿਹੜੇ ਨਾਲ ਦੀ ਸਟੇਟ ਹੈ ਉਹ ਹਰਿਆਣਾ।
ਬਿਲਕੁਲ
ਪਹਿਲਾਂ ਰਾਜਸਥਾਨ ਦੀ ਵੀ VOTING ਹੋਈ ਹੈ, ਰਾਜਸਥਾਨ ਤੋਂ ਵੀ ਜਿਹੜੀ ਵੋਟ ਪ੍ਰਤੀਸ਼ਤਤਾ ਘਟੀ ਆ, ਉਹਨੂੰ ਲੈ ਕੇ ਭਾਜਪਾ ਚਿੰਤਾ 'ਚ ਰਹੀ ਹੈ।
ਬਿਲਕੁਲ
ਜੇ ਹੁਣ ਇੱਥੋਂ ਦੀ ਗੱਲ ਕਰੀਏ ਹਰਿਆਣੇ 'ਚ ਵੀ ਇੱਥੇ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਚੱਲਿਆ ਉਹ 'ਚ ਕਾਫੀ ਜਿਹੜਾ ਵਿਰੋਧ ਹੋਇਆ, ਔਰ ਇਵਨ ਮਨੋਹਰ ਖੱਟਰ ਨੂੰ ਤਾਂ ਤੁਸੀਂ ਦੇਖਿਆ ਹੋਊਗਾ ਕਿਸਾਨਾਂ ਨੇ ਇੱਥੇ ਬੜੇ ਆੜੇ ਹੱਥੀਂ ਲਿਆ ਹਮੇਸ਼ਾ।
ਜੀ
ਹੁਣ ਵੀ ਆ ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਈ ਭਾਜਪਾ ਦੇ ਲੀਡਰਾਂ ਨੂੰ ਉਹਨਾਂ ਨੇ ਮਤਲਬ ਰੋਕ ਕੇ ਇੱਥੋਂ ਤੱਕ ਕਈ ਥਾਵਾਂ 'ਤੇ ਗੱਡੀਆਂ ਵੀ ਤੋੜੀਆਂ, ਭਜਾਏ ਵੀ ਆ ਪਿੰਡਾਂ 'ਚੋਂ। ਜਿਹੜੇ ਪੰਜਾਬ ਦਾ ਪੰਜਾਬ ਤੋਂ ਵੀ ਵੱਧ ਜਿਹੜਾ ਟਕਰਾਓ ਵਾਲੀ ਗੱਲ ਕਹਿ ਲਓ ਜਾਂ ਤਿੱਖੇ ਕਿਸਾਨਾਂ ਨੇ ਜਿਹੜੇ ਵਿਰੋਧ ਕੀਤੇ ਆ, ਉਹ ਹਰਿਆਣੇ 'ਚ ਵੀ ਨਜ਼ਰ ਆਈ ਹੈ। ਜੇ ਹਰਿਆਣੇ ਦੀ ਪੰਜਾਬ ਦੀ ਜਿਹੜੀ ਪੰਜਾਬ 'ਚੋਂ ਗਏ ਹੋਏ ਜਿਹੜਾ ਹਲਕੇ ਨੇ ਜਾਂ ਏਰੀਆ, ਉਹ ਉਹ ਪੰਜਾਬ ਦੀ ਕਿਸਾਨੀ ਜਿਹੜੀ ਆ ਉੱਥੇ ਉਹ ਅਸਰ ਕਰ ਰਹੀ ਆ।
ਜੀ
ਉੱਥੇ ਉੱਥੋਂ ਦਾ ਜਾਟ ਭਾਈਚਾਰਾ ਵੀ ਬਹੁਤਾ ਭਾਜਪਾ ਦੇ ਹੱਕ 'ਚ ਨਹੀਂ ਨਜ਼ਰ ਆ ਰਿਹਾ, ਹੈ ਨਾ। ਮਤਲਬ ਕਹਿ ਲਓ ਵੀ ਉੱਥੇ ਵੀ ਭਾਜਪਾ ਬਹੁਤਾ ਅਸਰ ਨਹੀਂ ਭਾਜਪਾ ਦਾ ਦਿਖ ਰਿਹਾ ਜੇ ਦੇਖਿਆ ਜਾਵੇ ਤਾਂ ਉੱਥੇ।
ਹੂੰ
ਅਤੇ ਉਹਦੇ ਨਾਲ ਹੀ ਦਿੱਲੀ 'ਚ ਤਾਂ ਆਮ ਆਦਮੀ ਪਾਰਟੀ, ਜੇ ਪੰਜਾਬ ਤੋਂ ਵੱਖ ਜਾ ਕੇ ਦੇਖੀਏ, ਦਿੱਲੀ 'ਚ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਠੇ ਹੋ ਕੇ ਲੜ ਰਹੇ ਆ, ਹੈ ਨਾ।
ਬਿਲਕੁਲ
ਔਰ ਜਿਹੜਾ ਪਿਛਲਾ ਉੱਥੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਚੱਲੀ ਆ ਰਹੀ ਹੈ, ਭਾਵੇਂ ਲੋਕ ਸਭਾ ਚੋਣਾਂ 'ਚ ਜ਼ਰੂਰ ਮਾਰ ਪਈ ਹੈ, ਪਰ ਇਸ ਵਾਰ ਜਿਹੜਾ ਉੱਥੋਂ ਦਾ ਵੀ ਜਿਹੜਾ ਦ੍ਰਿਸ਼, ਜਿਹੜੇ ਸਿਆਸੀ ਮਾਹਰ ਨੇ ਜਾਂ ਜਿਹੜੇ ਚੋਣਾਂ 'ਤੇ ਵਿਸ਼ੇਸ਼ ਤੌਰ 'ਤੇ ਵਿਸ਼ਲੇਸ਼ਣ ਕਰਦੇ ਨੇ ਜਾਂ ਇਹਨਾਂ ਨੂੰ ਲੈ ਕੇ, ਉਹਨਾਂ ਦੇ ਮੁਤਾਬਕ ਜਿਹੜਾ ਭਾਜਪਾ ਉੱਥੇ ਵੀ ਬਹੁਤੀ ਜਿਹੜੀ ਹੈ, ਯਾਨੀ ਹਾਂ ਕਈ ਹਲਕਿਆਂ 'ਚ ਜ਼ਰੂਰ ਟਕਰਾਓ ਜਾਂ ਮੁਕਾਬਲੇ 'ਚ ਆ, ਪਰ ਕਈ ਥਾਵਾਂ 'ਤੇ ਜਿਹੜੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਉਮੀਦਵਾਰ ਨੇ, ਕਿਉਂਕਿ ਉੱਥੇ ਗੱਠਜੋੜ ਆ, ਇੰਡੀਆ ਅਲਾਇੰਸ ਉੱਥੇ ਲੜ ਰਿਹਾ, ਉੱਥੇ ਉਹ ਵੀ ਕਾਫੀ ਸਟਰੋਂਗ ਨੇ।
ਹੂੰ ਹੂੰ ਜੀ ਬਿਲਕੁਲ।
ਜੀ,
ਹੁਣ ਚੋਣਾਂ ਨੂੰ ਕੁਝ ਹੀ ਸਮਾਂ ਬਾਕੀ ਹੈ, ਕੀ ਲੱਗਦਾ ਕਿ ਕੋਈ ਪਿਕਚਰ ਕਲੀਅਰ ਹੋਣੀ ਸ਼ੁਰੂ ਹੋਈ ਹੈ? ਕੁਝ ਸਮਝ ਆ ਰਿਹਾ ਕਿ ਹੱਲੇ ਵੀ ਆਪਾਂ ਕਹੀਏ ਹੌਟ ਹਲਕੇ 'ਚ ਮੁਕਾਬਲਾ ਜੋ ਹੈ ਚੌਕੁਣਾ ਹੀ ਹੈ, ਜਾਂ ਕੋਈ ਸਮਝ ਨਹੀਂ ਆ ਰਿਹਾ ਹੱਲੇ ਵੀ? ਜਿਵੇਂ ਆਪਾਂ ਦੇਖ ਲੁਧਿਆਣਾ ਹੋ ਗਿਆ ਜਾਂ ਬਠਿੰਡਾ ਹੋ ਗਿਆ, ਇੱਥੇ ਲੋਕਾਂ ਵੱਲੋਂ ਕਿਹਾ ਜਾਂਦਾ ਜਾਂ ਸਰਵੇ ਵੀ ਆਪਾਂ ਕੀਤੇ ਆ ਵੀ ਇੱਕ ਪਿਕਚਰ ਕਲੀਅਰ ਨਹੀਂ ਹੈ, ਬੜਾ ਕਨਫਿਊਜ਼ਿੰਗ ਜਿਹਾ ਮਾਹੌਲ ਹੈ। ਤਾਂ ਕੀ ਲੱਗਦਾ ਓਵਰਆਲ Punjab 'ਚ ਕੀ ਮਾਹੌਲ ਚੱਲ ਰਿਹਾ?
ਇਹ ਤੁਹਾਡਾ ਸਵਾਲ ਬਹੁਤ ਵਧੀਆ ਹੈ ਕਿਉਂਕਿ ਹੁਣ ਹਫਤਾ ਹੀ ਰਹਿ ਗਿਆ ਹੈ ਨਾ, ਔਰ Punjab 'ਚ ਜਿਹੜਾ ਜੇ ਪੂਰੇ ਓਵਰਆਲ Punjab ਦੀ ਗੱਲ ਕਰੀਏ ਤਾਂ ਹੁਣ ਜੇ ਆਪਾਂ ਦੋ ਹਲਕਿਆਂ ਨੂੰ ਛੱਡ ਕੇ ਬਠਿੰਡਾ ਅਤੇ ਖਡੂਰ ਸਾਹਿਬ, ਇੱਥੇ ਜ਼ਰੂਰ ਜਿਹੜੇ ਸਮੀਕਰਨ ਨੇ ਜਿਹੜੇ ਕਹਿ ਲਓ ਵੀ ਬਦਲੇ ਨਜ਼ਰ ਆ ਰਹੇ ਨੇ।
ਹੂੰ ਹੂੰ
ਖਡੂਰ ਸਾਹਿਬ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਮੈਦਾਨ 'ਚ ਆਉਣ ਨਾਲ ਉੱਥੋਂ ਦੀ ਜਿਹੜੀ ਕਾਫੀ ਉਹ ਹਲਕਾ ਪ੍ਰਭਾਵਿਤ ਹੈ, ਹੈ ਨਾ।
ਹੂੰ
ਉੱਥੇ ਭਾਵੇਂ ਜਿਹੜਾ ਬਾਕੀ ਧਿਰਾਂ ਵੀ ਹੈਗੀਆਂ ਨੇ, ਪਰ ਉਹਨਾਂ ਦਾ ਵੀ ਕਾਫੀ ਪ੍ਰਭਾਵ ਦੇਖਿਆ ਜਾ ਰਿਹਾ ਹੈ ਨਾ ਹਲਕੇ 'ਚ।
ਜੀ
ਔਰ ਬਠਿੰਡੇ ਦੀ ਵੀ ਗੱਲ ਕਰੀਏ ਤਾਂ ਅਕਾਲੀ ਦਲ ਨੇ ਜੇ ਦੇਖੀਏ ਤਾਂ ਬਾਕੀ ਸਾਰੇ ਹਲਕਿਆਂ ਤੋਂ ਜਿਸ ਤਰ੍ਹਾਂ ਪਹਿਲਾਂ ਵੀ ਹੁੰਦਾ, ਧਿਆਨ ਹਟਾ ਕੇ ਹੁਣ ਇਕੱਲੇ ਬਠਿੰਡੇ 'ਤੇ ਹੀ ਧਿਆਨ ਕੇਂਦਰਿਤ ਕਰਤਾ ਹੈ।
ਹੂੰ ਜੀ
ਔਰ ਜਿਸ ਤਰ੍ਹਾਂ ਇਹ ਦੇਖਿਆ ਜਾ ਰਿਹਾ ਸੀ ਵੀ ਅਕਾਲੀ ਦਲ ਉੱਥੇ ਬਹੁਤ ਜ਼ਿਆਦਾ ਕਮਜ਼ੋਰ ਆ ਜਾਂ ਪਿੱਛੇ ਚੱਲਿਆ ਜਾਊਗਾ ਜਾਂ ਇਸ ਤਰ੍ਹਾਂ ਹੋ ਜਾਊਗਾ ਇਸ ਵਾਰ, ਪਰ ਉੱਥੇ ਹੁਣ ਇਹ ਵੀ ਮਤਲਬ ਅਕਾਲੀ ਦਲ ਫਾਈਟ 'ਚ ਹੈ ਉੱਥੇ ਕਾਫੀ, ਹੈ ਨਾ।
ਜੀ
ਔਰ ਉਹਦੇ 'ਚ ਜੇ ਦੇਖਿਆ ਜਾਵੇ ਤਾਂ ਨਾਲ ਜਿਹੜੇ ਗੁਰਮੀਤ ਖੁੱਡੀਆਂ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਕਾਫੀ ਮਜ਼ਬੂਤ ਨੇ। ਕਾਂਗਰਸ ਦੇ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਹੈਗੇ ਨੇ ਉਹ ਵੀ, ਮਤਲਬ ਤਿਕੋਣਾ ਮੁਕਾਬਲਾ ਕਹਿ ਲਈਏ, ਤਿਕੋਣੇ ਤੋਂ ਵੀ ਜੇ ਉੱਪਰ ਉੱਠ ਖੜੀਏ ਤਾਂ ਹੁਣ ਉੱਥੇ ਜਿਹੜਾ ਹੈਗਾ ਸੁਖਬੀਰ ਬਾਦ ਆਪਣੇ ਹਰਸਿਮਰਤ ਬਾਦਲ ਅਤੇ ਗੁਰਮੀਤ ਖੁੱਡੀਆਂ ਖਾਸ ਕਰ ਬਹੁਤ ਜ਼ਿਆਦਾ ਆਪਸ ਵਿੱਚ ਮੁਕਾਬਲੇ 'ਚ ਨਜ਼ਰ ਆ ਰਹੇ ਹਨ।
ਬਿਲਕੁਲ। ਹੂੰ
ਅਤੇ ਉਸੇ ਤਰ੍ਹਾਂ ਜੇ Punjab 'ਚ ਆਪਾਂ ਖਾਸ ਕਰ ਮਾਲਵੇ ਬੈਲਟ ਦੀ ਗੱਲ ਕਰ ਲਈਏ, ਮਾਲਵੇ 'ਚ ਤਾਂ ਇੱਥੇ ਜਿਹੜੇ ਹੁਣ ਬਹੁਤੇ ਹਲਕਿਆਂ 'ਚ, ਜੇ ਲੁਧਿਆਣੇ ਦੀ ਵੀ ਤੁਸੀਂ ਗੱਲ ਕੀਤੀ ਆ, ਲੁਧਿਆਣੇ 'ਚ ਵੀ ਜਿਹੜਾ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਜ਼ਿਆਦਾ ਮੁਕਾਬਲਾ ਸਖਤ ਹੋ ਗਿਆ।
ਜੀ ਹੂੰ
ਜਿਹੜੀ ਭਾਵੇਂ ਭਾਜਪਾ ਪਹਿਲਾਂ ਜਿਹੜੀ ਫਾਈਟ ਜਾਂ ਆਹਮੋ ਸਾਹਮਣੇ ਬਹੁਤੇ ਬਿੱਟੂ ਅਤੇ ਆਪਣੇ ਰਾਜਾ ਵੜਿੰਗ ਹੁੰਦੇ ਨਜ਼ਰ ਆ ਰਹੇ ਸੀ, ਚਰਚਾ ਵੀ ਇਹਨਾਂ ਦੀ ਬਹੁਤ ਹੋਈ ਸੀ, ਇੱਕ ਦੂਜੇ 'ਤੇ ਸ਼ਬਦੀ ਵਾਰ ਵੀ ਬਹੁਤ ਕਰ ਰਹੇ ਸੀਗੇ, ਔਰ ਇਹ ਸੋਚਿਆ ਜਾ ਰਿਹਾ ਸੀ ਵੀ ਪੱਪੀ ਸ਼ਾਇਦ ਪਿੱਛੇ ਹੀ ਹੈ, ਪੱਪੀ ਪਰਾਸ਼ਰ ਜੀ, ਜਾਂ ਉਹ ਕਿਸੇ ਫਾਈਟ 'ਚ ਨਹੀਂ ਹੈਗੇ।
ਰਾਜਾ ਹੂੰ ਹੂੰ
ਪਹਿਲਾਂ ਮੁੱਢਲੇ ਦਿਨਾਂ 'ਚ ਇਹ ਵੀ ਸੋਚਿਆ ਜਾ ਰਿਹਾ ਸੀ ਉਹ ਜਾਂ ਕਿਸੇ ਨੂੰ ਫਾਇਦਾ ਦੇਣ ਲਈ ਖੜ੍ਹੇ ਨੇ, ਜਾਂ ਅਕਾਲੀ ਦਲ ਦੀ ਵੀ ਜਿਹੜੀ ਹੈ ਕਹਿ ਲਓ ਦਿਹਾਤੀ ਹਲਕਿਆਂ 'ਚ ਪਕੜ ਹੈਗੀ ਹੈ ਰਣਜੀਤ ਸਿੰਘ ਢਿੱਲੋਂ ਦੀ।
ਜੀ
ਔਰ ਜਿਹੜੀ ਅੱਜ ਦੀ ਡੇਟ ਜਿਉਂ-ਜਿਉਂ ਤੁਸੀਂ ਕਿਹਾ ਨਾ ਵੀ ਨੇੜੇ ਆ ਰਿਹਾ ਜਾਂ ਕਿਸ ਤਰ੍ਹਾਂ ਦੀ ਪਿਕਚਰ ਕੁਛ ਕਲੀਅਰ ਹੋਣ ਲੱਗੀ, ਜਿਹੜੇ ਅੱਜ ਦੀ ਡੇਟ ਜਿਹੜੇ ਸਿਆਸੀ ਮਾਹਰ ਨੇ ਜਾਂ ਜਿਹੜੇ ਜਿਹੜੇ ਖਾਸ ਕਰ ਵੋਟਾਂ 'ਚ ਨਜ਼ਰ ਰੱਖਦੇ ਨੇ, ਪਕੜ ਰੱਖਦੇ ਨੇ, ਜਾਂ ਉਹ ਮਤਲਬ ਬੜੀ ਬਰੀਕੀ ਨਾਲ ਘੋਖ ਕੇ ਕੁਛ ਬੋਲਦੇ ਨੇ, ਜਾਂ ਆਪਾਂ ਸਰਵੇ ਵੀ ਕਰਵਾਏ ਨੇ, ਉਹ 'ਚ ਤੁਸੀਂ ਦੇਖਿਆ ਹੋਊਗਾ ਕਿ ਬਹੁਤਾ ਜਿਹੜਾ ਹੁਣ ਹਾਲਾਤ ਇਹ ਹੋ ਗਏ ਨੇ ਵੀ ਜਿਹੜੀਆਂ ਦੋਵੇਂ ਧਿਰਾਂ ਜੇ ਕਹਿ ਲਈਏ, ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਦੀ ਪੇਂਡੂ ਦਿਹਾਤੀ ਹਲਕਿਆਂ 'ਚ ਪਕੜ ਹੈ, ਸ਼ਹਿਰੀ ਹਲਕਿਆਂ 'ਚ ਹੈ ਨਹੀਂ।
ਜੀ
ਭਾਜਪਾ ਦੀ ਗੱਲ ਕਰੀਏ ਤਾਂ ਸ਼ਹਿਰੀ ਹਲਕਿਆਂ 'ਚ ਹੈਗੀ ਆ, ਦਿਹਾਤੀ ਹਲਕਿਆਂ 'ਚ ਹੈ ਨਹੀਂ।
ਪੇਂਡੂ ਚ ਜੀ
ਜੇ ਇਹਨਾਂ ਦੀ ਗੱਲ ਕਰੀਏ ਦੋਵਾਂ ਧਿਰਾਂ ਦੀ, ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ, ਇਹ ਦਿਹਾਤੀ 'ਚ ਵੀ ਹੈ, ਸ਼ਹਿਰੀ 'ਚ ਵੀ ਹੈ, ਹਾਂ, ਮਤਲਬ ਇੱਥੇ ਹੁਣ ਲੁਧਿਆਣੇ 'ਚ ਵੀ ਜਿਹੜੀ ਹੈ ਰਾਜਾ ਵੜਿੰਗ ਤੇ ਪੱਪੀ ਪ੍ਰਾਸ਼ਰ, ਉਹਨਾਂ 'ਚ ਜ਼ਿਆਦਾ ਫਾਈਟ ਸਖਤ ਹੋ ਗਈ ਹੈ।
ਆਪਸ 'ਚ ਇੱਕ ਹਿਸਾਬ ਦੀ ਵੰਡੀਆਂ ਜਾਣੀਆਂ
ਔਰ ਬਿੱਟੂ ਜਿਹੜਾ ਉਹ ਭਾਵੇਂ ਤਿਕੋਣਾ ਮੁਕਾਬਲੇ ਦੀ ਆਪਾਂ ਗੱਲ ਕਰ ਸਕਦੇ ਹਾਂ, ਪਰ ਫਿਰ ਵੀ ਮਤਲਬ ਥੋੜ੍ਹਾ ਪਛੜੇ ਵੀ ਨਜ਼ਰ ਆ ਰਹੇ ਨੇ, ਹੈ ਨਾ। ਅਤੇ ਜਾਂ ਜਿਸ ਤਰ੍ਹਾਂ ਬਹੁਤ ਜ਼ਿਆਦਾ ਉਹ ਦਿਖ ਰਹੇ ਨੇ, ਉਹ ਆਮ ਗਰਾਊਂਡ ਲੈਵਲ 'ਤੇ ਉਹਦਾ ਅਸਰ ਨਹੀਂ ਹੈਗਾ ਬਹੁਤਾ, ਹੈ ਨਾ।
ਜੀ।
ਅਤੇ ਉਹਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਮਾਲਵੇ 'ਚ ਬਹੁਤੇ ਹਲਕਿਆਂ 'ਚ, ਜੇ ਸੰਗਰੂਰ ਦੀ ਗੱਲ ਕਰ ਲਈਏ, ਸੰਗਰੂਰ 'ਚ ਵੀ ਹੁਣ ਜਿਹੜਾ ਮੁਕਾਬਲਾ ਜ਼ਿਆਦਾ ਸਖਤ ਹੈ ਉਹ ਸੁਖਪਾਲ ਖਹਿਰਾ ਅਤੇ ਮੀਤ ਹੇਅਰ 'ਚ ਹੋ ਗਿਆ, ਕਿਉਂਕਿ ਉੱਥੇ ਵੀ ਹਾਂ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਉਹ ਆਪਣਾ ਹਲਕਾ।
ਬਿਲਕੁਲ
ਅਤੇ ਫਰੀਦਕੋਟ 'ਚ ਵੀ ਗੱਲ ਕਰ ਲਈਏ ਤਾਂ ਉੱਥੇ ਵੀ ਜਿਹੜੀ ਆ ਉੱਥੇ ਭਾਵੇਂ ਤਿਕੋਣਾ ਮੁਕਾਬਲਾ ਹੈ ਨਾ, ਭਾਈ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਵੀ ਹੈਗੇ ਨੇ ਉੱਥੇ। ਮਤਲਬ ਕਹਿ ਲਓ ਵੀ ਖਾਸ ਕਰ ਮਾਲਵੇ 'ਚ ਜਿਹੜੀ ਆਮ ਆਦਮੀ ਪਾਰਟੀ ਵੀ, ਕਿਉਂਕਿ ਸੱਤਾਧਾਰੀ ਧਿਰ ਹੈ, ਔਰ ਗਾਂਹ ਜਿਹੜੀਆਂ ਸਰਪੰਚੀ ਵਾਲੀਆਂ ਚੋਣਾਂ ਆਉਣੀਆਂ, ਬਲਾਕ ਸਮਿਤੀਆਂ ਦੀਆਂ ਆਉਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਣੀਆਂ, ਸ਼ਹਿਰਾਂ ਦੀ ਨਗਰ ਕੌਂਸਲਾਂ ਦੀਆਂ ਆਉਣੀਆਂ, ਹੈ ਨਾ, ਨਗਰ ਨਿਗਮ ਦੀਆਂ ਆਉਣੀਆਂ, ਉਹ 'ਚ ਕਹਿ ਲਓ ਵੀ ਬਹੁਤ ਸਾਰੇ ਸਰਕਾਰ ਕੋਲੇ ਨਾ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ, ਬਹੁਤ ਸਾਰੇ ਅਜਿਹੇ ਲੀਡਰ ਹੁੰਦੇ ਆ ਜਿਨ੍ਹਾਂ ਨੇ ਗਾਂਹ ਇਹ ਚੋਣਾਂ ਲੜਨੀਆਂ ਹੁੰਦੀਆਂ, ਖਾਸ ਕਰ ਸੱਤਾਧਾਰੀ ਧਿਰ ਵੱਲੋਂ ਜਦੋਂ ਉਹ ਲੜਦੇ ਆ ਤਾਂ ਭਾਰੂ ਦਿਖਦੇ ਆ, ਅਤੇ ਗਾਂਹ ਤਿੰਨ ਸਾਲ ਅਜੇ ਸਰਕਾਰ ਦੇ ਵੀ ਪਏ ਆ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ
ਮਤਲਬ ਇਹ ਬਹੁਤ ਸਾਰੇ ਕਾਰਨ ਹੁੰਦੇ ਆ ਜਿਹਦੇ ਕਰਕੇ ਆਮ ਆਦਮੀ ਪਾਰਟੀ ਵੀ ਕਾਫੀ ਸਟਰੋਂਗ ਨਜ਼ਰ ਆਉਣ ਲੱਗੀ ਆ, ਹੈ ਨਾ, ਜਾਂ ਮੁਕਾਬਲਾ ਜਿਹੜਾ ਬਹੁਤੇ ਥਾਵਾਂ 'ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਬਣਦਾ ਨਜ਼ਰ ਆ ਰਿਹਾ। ਇਹ ਜਿਹੜੀ ਪੰਜਾਬ ਦੀ ਹੋਰ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਤਸਵੀਰ ਆ ਜਿਹੜੀ ਹੋਰ ਕਲੀਅਰ ਹੋ ਜੂ, ਜਾਂ ਸਰਵੇ ਰਿਪੋਰਟਾਂ ਉਹ ਆਉਣੀਆਂ ਸ਼ੁਰੂ ਹੋ ਜਾਣਗੀਆਂ ਨੇੜੇ ਜਾ ਕੇ ਤਾਂ ਕਾਫੀ ਤਸਵੀਰ ਮਤਲਬ ਹੋ ਜਾਂਦੀ ਹੁੰਦੀ ਹੈ।
ਜੀ।
ਅਤੇ ਪਰ ਇਹ ਹਜੇ ਵੀ ਜਿਹੜੀ ਆ ਰਾਹੁਲ ਦਾ ਇੱਕ ਹੋਰ ਉਨੱਤੀ ਦਾ ਵੀ ਦੌਰਾ ਹੈਗਾ ਇੱਥੇ ਪੰਜਾਬ ਦੌਰਾ, ਮਤਲਬ ਜਿਹੜੀ ਲੀਡਰਸ਼ਿਪ ਆ ਇਹ ਇਹਦਾ ਵੀ ਦੌਰਾ ਬਣਿਆ ਰਹੂਗਾ। ਉਹ ਕਿੰਨਾ ਕੁ ਪ੍ਰਭਾਵ ਛੱਡਦੀ ਹੈ, ਕਿੰਨਾ ਕੁ ਹੋਰ ਅਸਰ ਹੁੰਦਾ, ਕਿਸ ਤਰ੍ਹਾਂ ਦੇ ਰਿਜ਼ਲਟ ਸਾਹਮਣੇ ਆਉਂਦੇ ਆ, ਹੈ ਨਾ, ਉਹ ਸਮਾਂ ਦੱਸੂਗਾ ਜੀ।
ਤਾਂ ਅੱਗੇ ਗੱਲ ਕਰ ਲੈਂਦੇ ਵੀ ਸੁਪਰੀਮ ਕੋਰਟ 'ਚ ਜਿਹੜੀ VOTING data upload ਕਰਨ ਦੀ ਰਿਟ ਪਾਈ ਗਈ ਸੀ, ਤਾਂ ਉਹਦਾ ਕੀ ਰਿਜ਼ਲਟ ਆਇਆ?
ਉਹ ਰਿਟ ਜੇ ਆਪਾਂ ਸ਼ੁਰੂਆਤ 'ਚ ਗੱਲ ਕਰੀਏ ਤਾਂ ਉਹ ਸੁਪਰੀਮ ਕੋਰਟ ਵੱਲੋਂ ਰੱਦ ਹੀ ਕਰ ਦਿੱਤੀ ਗਈ ਹੈ ਜਾਂ ਦਾਇਰ ਹੀ ਨਹੀਂ ਕੀਤੀ ਗਈ ਕਹਿ ਲਓ।
ਜੀ
ਔਰ ਉਹ 'ਚ ਸੀਗਾ ਵੀ ਚੋਣ ਕਮਿਸ਼ਨ ਪਾਸੋਂ ਕਹਿ ਲਓ ਪਹਿਲਾਂ ਜਿਹੜੇ ਕਾਂਗਰਸ ਦੇ ਕੌਮੀ ਪ੍ਰਧਾਨ ਨੇ ਸ੍ਰੀ ਖੜਗੇ ਜੀ, ਉਹਨਾਂ ਵੱਲੋਂ ਵੀ ਇਹਦੇ ਹੱਕ 'ਚ ਗੱਲ ਕੀਤੀ ਗਈ ਸੀ ਕਿ ਜਿਹੜਾ ਬੂਥ ਲੈਵਲ 'ਤੇ VOTING data ਉਹ ਨਾਲ ਦੀ ਨਾਲ ਜੇ ਉਹਦਾ ਲੀਡਰ ਜਾਂ ਉਹ ਜਿਹੜੇ ਉਮੀਦਵਾਰ ਨੇ ਉਹ ਤਾਂ ਉਹ ਹਰੇਕ ਉਹਦਾ ਅੰਕੜਾ ਲੈ ਲੈਂਦੇ ਆ, ਵੀ ਆਮ ਲੋਕਾਂ ਨੂੰ ਵੀ ਇਹ ਜਿਹੜਾ ਅੰਕੜਾ ਪਤਾ ਲੱਗਣਾ ਚਾਹੀਦਾ, ਉਹ ਨਾਲ ਦੀ ਨਾਲ ਅਪਲੋਡ ਹੋਣਾ ਚਾਹੀਦਾ ਵੈਬਸਾਈਟ 'ਤੇ, ਹੈ ਨਾ।
ਜੀ
ਚੋਣ ਕਮਿਸ਼ਨ ਦੀ। ਤੇ ਇਹ ਇਹ ਮੰਗ ਵੈਸੇ ਖੜਗੇ ਸਾਹਿਬ ਨੇ ਤਾਂ ਉਹਨਾਂ ਨੇ ਤਾਂ ਚਿੱਠੀ ਲਿਖੀ ਸੀ ਚੋਣ ਕਮਿਸ਼ਨ ਨੂੰ।
ਜੀ
ਤੇ ਦੂਸਰੇ ਪਾਸੇ ਇਹਦੀ ਜਿਹੜੀ ਇੱਕ ਐਨ ਜੀ ਓ ਹੈਗੀ ਐ ਐਸੋਸੀਏਸ਼ਨ, ਉਹਦਾ ਨਾਂ ਹੈਗਾ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਰਸ, ਹੈ ਨਾ, ਉਹਨਾਂ ਨੇ ਇੱਕ ਸੁਪਰੀਮ ਕੋਰਟ 'ਚ ਰਿਟ ਵੀ ਦਾਇਰ ਕੀਤੀ ਸੀ ਵੀ ਇਹ ਜਿਹੜਾ ਡਾਟਾ ਇਹ ਅਪਲੋਡ ਹੋਣਾ ਚਾਹੀਦਾ, ਪਰ ਉਹ ਜਿਹੜੀ ਅੱਜ ਖਾਰਜ ਕਰ ਦਿੱਤੀ ਗਈ ਆ।
ਹੂੰ
ਔਰ ਚੋਣ ਕਮਿਸ਼ਨ ਨੇ ਮਤਲਬ ਕਹਿ ਲਓ ਇੱਕ ਚੋਣ ਕਮਿਸ਼ਨ ਨੂੰ ਰਾਹਤ ਹੀ ਹੈ ਉਹ 'ਚ, ਹੈ ਨਾ, ਕਿਉਂਕਿ ਉਹ ਇੱਕ ਜਦੋਂ ਖਾਰਜ ਹੋ ਗਈ ਤਾਂ ਇਹਦਾ ਮਤਲਬ ਉਹ ਨਹੀਂ ਹੋਣਾ।
ਜੀ
ਪਰ ਜਿਹੜੇ ਆਮ ਲੋਕਾਂ ਦੀ ਗੱਲ ਕਰ ਲਈਏ ਜਾਂ ਮਤਲਬ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਤਾਂ ਉਹ ਬਹੁਤੇ ਲੋਕ ਵੀ ਇਹ ਮੰਗ ਕਰਦੇ ਵੀ ਸਾਨੂੰ ਪਤਾ ਲੱਗਣਾ ਚਾਹੀਦਾ।
ਹੂੰ
ਆਉਣ ਵਾਲੇ ਸਮੇਂ 'ਚ ਹੋਰ ਪ੍ਰਭਾਵ ਨਾਲ ਇਹ ਮੁੱਦਾ ਉੱਠਦਾ, ਉਹ ਚੋਣ ਕਮਿਸ਼ਨ ਕੋਲੇ ਉੱਠਦਾ ਜਾਂ ਕੋਰਟ 'ਚ ਉੱਠਦਾ, ਜਾਂ ਕੋਰਟ ਆਉਣ ਵਾਲੇ ਸਮੇਂ 'ਚ ਇਹ 'ਤੇ ਦੁਬਾਰਾ ਵੀ ਮਤਲਬ ਉਹ ਸੁਣਵਾਈ ਕਰਦੀ ਹੈ, ਉਹ ਸਮਾਂ ਦੱਸੂਗਾ।
ਜੀ
ਪਰ ਇੱਕ ਵਾਰੀ ਜਿਹੜੀ ਆ ਉਹ ਉਹ ਰਿਟ ਜਿਹੜੀ ਆ ਉਹ ਖਾਰਜ ਹੋ ਗਈ ਆ ਜੀ।
ਜੀ। ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਭਖਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।